ਜੇਕਰ ਤੁਸੀਂ ਵੀ ਭਿੱਜੇ ਹੋਏ ਛੋਲੇ ਨਹੀਂ ਖਾਂਦੇ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਇਸ ਖਬਰ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਭਿੱਜੇ ਹੋਏ ਛੋਲੇ ਖਾਣ ਦੇ ਨਾਲ ਸਰੀਰ ਦੀਆਂ ਕਿੰਨੀਆਂ ਬਿਮਾਰੀਆਂ ਉਹ ਦੂਰ ਹੋ ਸਕਦੀਆਂ ਨੇ। ਤਾਂ ਵੀਡੀਓ ਪੂਰੀ ਜ਼ਰੂਰ ਦੇਖਿਓ। ਇਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਉਹ ਬਿਮਾਰੀਆਂ ਨੇ ਜੋ ਕਿ ਭਿੱਜੇ ਹੋਏ ਛੋਲੇ ਖਾਣ ਦੇ ਨਾਲ ਦੂਰ ਹੋ ਸਕਦੀਆਂ ਨੇ। ਤਾਂ ਅੱਜ ਤੋਂ ਹੀ ਤੁਸੀਂ ਭਿੱਜੇ ਹੋਏ ਛੋਲੇ ਜ਼ਰੂਰ ਖਾਣੇ ਸ਼ੁਰੂ ਕਰ ਦਿਓ। ਦਰਅਸਲ ਭਿੱਜੇ ਹੋਏ ਛੋਲੇ ਸਿਹਤ ਦਾ ਖਜ਼ਾਨਾ ਹੈ, ਜੋ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਣ ਦੇ ਵਧਾਉਂਦੇ ਨੇ ਅਤੇ ਪਾਚਨ, ਅਨੀਮੀਆ, ਭਾਰ ਅਤੇ ਸ਼ੂਗਰ ਵਰਗੀਆਂ ਕਈ ਬਿਮਾਰੀਆਂ ਨੂੰ ਦੂਰ ਕਰਦੇ ਨੇ। ਫਿਰ ਆਉਂਦਾ ਪਾਚਨ ਸੰਬੰਧੀ ਸਮੱਸਿਆਵਾਂ ਤੋਂ ਵੀ ਰਾਹਤ ਮਿਲਦੀ ਹੈ। ਜੀ ਹਾਂ, ਭਿੱਜੇ ਹੋਏ ਛੋਲੇ ਫਾਈਬਰ ਦੇ ਨਾਲ ਭਰਪੂਰ ਹੁੰਦੇ ਨੇ, ਜੋ ਪਾਚਨ ਕਿਰਿਆ ਨੂੰ ਜੋ ਕਿ ਬਿਹਤਰ ਬਣਾਉਂਦੇ ਨੇ। ਇਹ ਕਬਜ਼, ਗੈਸ ਅਤੇ ਐਸਿਡਿਟੀ ਵਰਗੀਆਂ ਸਮੱਸਿਆਵਾਂ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਨਿਯਮਿਤ ਸੇਵਨ ਪੇਟ ਸਾਫ਼ ਰੱਖਦਾ ਹੈ ਅਤੇ ਬਦਹਜ਼ਮੀ ਦੀ ਸਮੱਸਿਆ ਤੋਂ ਰਾਹਤ ਦਿਵਾਉਂਦਾ ਹੈ। ਫਿਰ ਆਂਦਾ ਹੈ ਅਨੀਮੀਆ। ਜੀ ਹਾਂ, ਛੋਲਿਆਂ ਦੇ ਵਿੱਚ ਆਇਰਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਸਰੀਰ ਦੇ ਵਿੱਚ ਹੀਮੋਗਲੋਬਿਨ ਦੇ ਪੱਧਰ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਭਿੱਜੇ ਹੋਏ ਛੋਲੇ ਔਰਤਾਂ ਦੇ ਲਈ ਖਾਸ ਤੌਰ ਦੇ ਉੱਤੇ ਫਾਇਦੇਮੰਦ ਹੁੰਦੇ ਨੇ, ਕਿਉਂਕਿ ਇਹ ਅਨੀਮੀਆ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਨੇ। ਫਿਰ ਆਉਂਦਾ ਹੈ ਵਜ਼ਨ ਘਟਾਉਣ ਦੇ ਵਿੱਚ ਵੀ ਕਾਫੀ ਮਦਦਗਾਰ ਹੁੰਦਾ ਹੈ। ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਭਿੱਜੇ ਹੋਏ ਛੋਲੇ ਇੱਕ ਵਧੀਆ ਸਨੈਕ ਹੈ। ਇਹਨਾਂ ਦੇ ਵਿੱਚ ਮੌਜੂਦ ਪ੍ਰੋਟੀਨ ਅਤੇ ਫਾਈਬਰ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਮਹਿਸੂਸ ਕਰਾਉਂਦੇ ਨੇ, ਜੋ ਕਿ ਗੈਰ ਸਿਹਤਮੰਦ ਸਨੈਕਸ ਖਾਣ ਦੀ ਆਦਤ ਨੂੰ ਘਟਾਉਂਦੇ ਨੇ। ਫਿਰ ਆਉਂਦਾ ਸ਼ੂਗਰ ਕੰਟਰੋਲ। ਭਿੱਜੇ ਹੋਏ ਛੋਲੇ ਬਲੱਡ ਸ਼ੂਗਰ ਦੇ ਪੱਧਰ ਨੂੰ ਸੰਤੁਲਿਤ ਰੱਖਣ ਦੇ ਵਿੱਚ ਮਦਦ ਕਰਦੇ ਨੇ। ਇਸ ਦੇ ਵਿੱਚ ਮੌਜੂਦ ਗੁੰਝਲਦਾਰ ਕਾਰਬੋਹਾਈਡਰੇਟ ਅਤੇ ਫਾਈਬਰ ਗਲੂਕੋਜ਼ ਦੇ ਸੋਖਣ ਨੂੰ ਹੌਲੀ ਕਰਦੇ ਨੇ, ਜਿਸ ਦੇ ਨਾਲ ਇਹ ਸ਼ੂਗਰ ਦੇ ਮਰੀਜ਼ਾਂ ਦੇ ਲਈ ਇੱਕ ਸੁਰੱਖਿਅਤ ਅਤੇ ਪੌਸ਼ਟਿਕ ਵਿਕਲਪ ਬਣ ਜਾਂਦਾ ਹੈ। ਫਿਰ ਆਉਂਦਾ ਦਿਲ ਦੀ ਬਿਮਾਰੀਆਂ ਦੇ ਵਿੱਚ ਵੀ ਕਾਫੀ ਸੁਧਾਰ ਹੁੰਦਾ ਹੈ। ਤੇ ਦੱਸ ਦਈਏ ਕਿ ਛੋਲਿਆਂ ਦੇ ਵਿੱਚ ਮੌਜੂਦ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਦਿਲ ਨੂੰ ਸਿਹਤਮੰਦ ਰੱਖਦੇ ਨੇ। ਇਹ ਬਲੱਡ ਪ੍ਰੈਸ਼ਰ ਸ਼ੂਗਰ ਨੂੰ ਦੱਸ ਦਈਏ ਕਿ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦਾ, ਜਿਸ ਦੇ ਨਾਲ ਦਿਲ ਦੇ ਦੌਰੇ ਅਤੇ ਸਟ੍ਰੋਕ ਦਾ ਖਤਰਾ ਘਟ ਸਕਦਾ ਹੈ। ਫਿਰ ਆਉਂਦਾ ਇਮਿਊਨਿਟੀ ਬੂਸਟਰ। ਜੀ ਹਾਂ, ਭਿੱਜੇ ਹੋਏ ਛੋਲੇ ਵਿਟਾਮਿਨ ਬੀ, ਫਾਸਫੋਰਸ ਅਤੇ ਖਣਿਜਾਂ ਦੇ ਨਾਲ ਭਰਪੂਰ ਹੁੰਦੇ ਨੇ, ਜੋ ਕਿ ਖਣਿਜ ਦੀ ਦੱਸਦੇ ਕਿ ਜੋ ਕਿ ਸਰੀਰ ਦੇ ਇਮਿਊਨਿਟੀ ਨੂੰ ਮਜ਼ਬੂਤ ਬਣਾਉਂਦੇ ਨੇ ਤੇ ਨਿਯਮਿਤ ਸੇਵਨ ਕਰਨ ਦੇ ਨਾਲ ਜ਼ੁਕਾਮ, ਖੰਘ ਅਤੇ ਫਲੂ ਵਰਗੀਆਂ ਸਮੱਸਿਆਵਾਂ ਛੂ ਮੰਤਰ ਹੋ ਜਾਂਦੀਆਂ ਨੇ। ਤਾਂ ਭਿੱਜੇ ਹੋਏ ਛੋਲੇ ਖਾਣ ਦੇ ਇੰਨੇ ਸਾਰੇ ਫਾਇਦੇ ਸ਼ਾਇਦ ਹੀ ਕਿਸੇ ਚੀਜ਼ ਦੇ ਵਿੱਚ ਹੋਣਗੇ ਤੇ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ, ਲਾਭਦਾਇਕ ਹੈ। ਤਾਂ ਤੁਸੀਂ ਵੀ ਜੇਕਰ ਭਿੱਜੇ ਹੋਏ ਛੋਲੇ ਨਹੀਂ ਖਾਂਦੇ ਤਾਂ ਅੱਜ ਤੋਂ ਹੀ ਖਾਣੇ ਸ਼ੁਰੂ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦੀ ਸਿਹਤ ਦਾ ਭਲਾ ਹੋ ਸਕੇ। ਜੇਕਰ ਕੋਈ ਭਿੱਜੇ ਹੋਏ ਛੋਲੇ ਨਹੀਂ ਖਾਂਦਾ ਤੇ ਉਹ ਖਾਣ ਲੱਗ ਜਾਣ। ਦਰਅਸਲ ਭਿੱਜੇ ਹੋਏ ਛੋਲੇ ਸਿਹਤ ਦਾ ਖਜ਼ਾਨਾ ਹੈ, ਜੋ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਣ ਦੇ ਵਧਾਉਂਦੇ ਨੇ ਅਤੇ ਪਾਚਨ, ਅਨੀਮੀਆ, ਭਾਰ ਅਤੇ ਸ਼ੂਗਰ ਵਰਗੀਆਂ ਕਈ ਬਿਮਾਰੀਆਂ ਨੂੰ ਦੂਰ ਕਰਦੇ ਨੇ। ਫਿਰ ਆਉਂਦਾ ਪਾਚਨ ਸੰਬੰਧੀ ਸਮੱਸਿਆਵਾਂ ਤੋਂ ਵੀ ਰਾਹਤ ਮਿਲਦੀ ਹੈ। ਜੀ ਹਾਂ, ਭਿੱਜੇ ਹੋਏ ਛੋਲੇ ਫਾਈਬਰ ਦੇ ਨਾਲ ਭਰਪੂਰ ਹੁੰਦੇ ਨੇ, ਜੋ ਪਾਚਨ ਕਿਰਿਆ ਨੂੰ ਜੋ ਕਿ ਬਿਹਤਰ ਬਣਾਉਂਦੇ ਨੇ। ਇਹ ਕਬਜ਼, ਗੈਸ ਅਤੇ ਐਸਿਡਿਟੀ ਵਰਗੀਆਂ ਸਮੱਸਿਆਵਾਂ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਨਿਯਮਿਤ ਸੇਵਨ ਪੇਟ ਸਾਫ਼ ਰੱਖਦਾ ਹੈ ਅਤੇ ਬਦਹਜ਼ਮੀ ਦੀ ਸਮੱਸਿਆ ਤੋਂ ਰਾਹਤ ਦਿਵਾਉਂਦਾ ਹੈ। ਫਿਰ ਆਂਦਾ ਹੈ ਅਨੀਮੀਆ। ਜੀ ਹਾਂ, ਛੋਲਿਆਂ ਦੇ ਵਿੱਚ ਆਇਰਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਸਰੀਰ ਦੇ ਵਿੱਚ ਹੀਮੋਗਲੋਬਿਨ ਦੇ ਪੱਧਰ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਭਿੱਜੇ ਹੋਏ ਛੋਲੇ ਔਰਤਾਂ ਦੇ ਲਈ ਖਾਸ ਤੌਰ ਦੇ ਉੱਤੇ ਫਾਇਦੇਮੰਦ ਹੁੰਦੇ ਨੇ, ਕਿਉਂਕਿ ਇਹ ਅਨੀਮੀਆ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਨੇ। ਫਿਰ ਆਉਂਦਾ ਹੈ ਵਜ਼ਨ ਘਟਾਉਣ ਦੇ ਵਿੱਚ ਵੀ ਕਾਫੀ ਮਦਦਗਾਰ ਹੁੰਦਾ ਹੈ। ਜੇਕਰ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਭਿੱਜੇ ਹੋਏ ਛੋਲੇ ਇੱਕ ਵਧੀਆ ਸਨੈਕ ਹੈ। ਇਹਨਾਂ ਦੇ ਵਿੱਚ ਮੌਜੂਦ ਪ੍ਰੋਟੀਨ ਅਤੇ ਫਾਈਬਰ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਮਹਿਸੂਸ ਕਰਾਉਂਦੇ ਨੇ, ਜੋ ਕਿ ਗੈਰ ਸਿਹਤਮੰਦ ਸਨੈਕਸ ਖਾਣ ਦੀ ਆਦਤ ਨੂੰ ਘਟਾਉਂਦੇ ਨੇ। ਫਿਰ ਆਉਂਦਾ ਸ਼ੂਗਰ ਕੰਟਰੋਲ। ਭਿੱਜੇ ਹੋਏ ਛੋਲੇ ਬਲੱਡ ਸ਼ੂਗਰ ਦੇ ਪੱਧਰ ਨੂੰ ਸੰਤੁਲਿਤ ਰੱਖਣ ਦੇ ਵਿੱਚ ਮਦਦ ਕਰਦੇ ਨੇ। ਇਸ ਦੇ ਵਿੱਚ ਮੌਜੂਦ ਗੁੰਝਲਦਾਰ ਕਾਰਬੋਹਾਈਡਰੇਟ ਅਤੇ ਫਾਈਬਰ ਗਲੂਕੋਜ਼ ਦੇ ਸੋਖਣ ਨੂੰ ਹੌਲੀ ਕਰਦੇ ਨੇ, ਜਿਸ ਦੇ ਨਾਲ ਇਹ ਸ਼ੂਗਰ ਦੇ ਮਰੀਜ਼ਾਂ ਦੇ ਲਈ ਇੱਕ ਸੁਰੱਖਿਅਤ ਅਤੇ ਪੌਸ਼ਟਿਕ ਵਿਕਲਪ ਬਣ ਜਾਂਦਾ ਹੈ। ਫਿਰ ਆਉਂਦਾ ਦਿਲ ਦੀ ਬਿਮਾਰੀਆਂ ਦੇ ਵਿੱਚ ਵੀ ਕਾਫੀ ਸੁਧਾਰ ਹੁੰਦਾ ਹੈ। ਤੇ ਦੱਸ ਦਈਏ ਕਿ ਛੋਲਿਆਂ ਦੇ ਵਿੱਚ ਮੌਜੂਦ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਦਿਲ ਨੂੰ ਸਿਹਤਮੰਦ ਰੱਖਦੇ ਨੇ। ਇਹ ਬਲੱਡ ਪ੍ਰੈਸ਼ਰ ਸ਼ੂਗਰ ਨੂੰ ਦੱਸ ਦਈਏ ਕਿ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦਾ, ਜਿਸ ਦੇ ਨਾਲ ਦਿਲ ਦੇ ਦੌਰੇ ਅਤੇ ਸਟ੍ਰੋਕ ਦਾ ਖਤਰਾ ਘਟ ਸਕਦਾ ਹੈ। ਫਿਰ ਆਉਂਦਾ ਇਮਿਊਨਿਟੀ ਬੂਸਟਰ। ਜੀ ਹਾਂ, ਭਿੱਜੇ ਹੋਏ ਛੋਲੇ ਵਿਟਾਮਿਨ ਬੀ, ਫਾਸਫੋਰਸ ਅਤੇ ਖਣਿਜਾਂ ਦੇ ਨਾਲ ਭਰਪੂਰ ਹੁੰਦੇ ਨੇ, ਜੋ ਕਿ ਖਣਿਜ ਦੀ ਦੱਸਦੇ ਕਿ ਜੋ ਕਿ ਸਰੀਰ ਦੇ ਇਮਿਊਨਿਟੀ ਨੂੰ ਮਜ਼ਬੂਤ ਬਣਾਉਂਦੇ ਨੇ ਤੇ ਨਿਯਮਿਤ ਸੇਵਨ ਕਰਨ ਦੇ ਨਾਲ ਜ਼ੁਕਾਮ, ਖੰਘ ਅਤੇ ਫਲੂ ਵਰਗੀਆਂ ਸਮੱਸਿਆਵਾਂ ਛੂ ਮੰਤਰ ਹੋ ਜਾਂਦੀਆਂ ਨੇ। ਤਾਂ ਭਿੱਜੇ ਹੋਏ ਛੋਲੇ ਖਾਣ ਦੇ ਇੰਨੇ ਸਾਰੇ ਫਾਇਦੇ ਸ਼ਾਇਦ ਹੀ ਕਿਸੇ ਚੀਜ਼ ਦੇ ਵਿੱਚ ਹੋਣਗੇ ਤੇ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ, ਲਾਭਦਾਇਕ ਹੈ। ਤਾਂ ਤੁਸੀਂ ਵੀ ਜੇਕਰ ਭਿੱਜੇ ਹੋਏ ਛੋਲੇ ਨਹੀਂ ਖਾਂਦੇ ਤਾਂ ਅੱਜ ਤੋਂ ਹੀ ਖਾਣੇ ਸ਼ੁਰੂ ਕਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦੀ ਸਿਹਤ ਦਾ ਭਲਾ ਹੋ ਸਕੇ। ਜੇਕਰ ਕੋਈ ਭਿੱਜੇ ਹੋਏ ਛੋਲੇ ਨਹੀਂ ਖਾਂਦਾ ਤੇ ਉਹ ਖਾਣ ਲੱਗ ਜਾਣ।